ਦੋਸਤੋ, ਸਤਿ ਸ੍ਰੀ ਅਕਾਲ। ਇੱਕ ਨਾ ਅਸੀਂ ਉਦੋਂ ਛੋਟੇ ਛੋਟੇ ਹੁੰਦੇ ਸੀ ਤੇ ਇਹ ਰਾਜੂ ਵੀਰ ਆ ਆਪਣੇ ਪਿੰਡ, ਜਿਵੇਂ ਉਹ ਗੁਰਦਾਸ ਮਾਨ ਦਾ ਗਾਣਾ ਆਇਆ ਸੀ ਨਾ, ਰੋਟੀ ਹੱਕ ਦੀ ਖਾਈਏ ਵੀ ਭਾਵੇਂ ਬੂਟ ਪਾਲਸ਼ਾਂ ਕਰੀਏ। ਇਹ ਬੂਟ ਪਾਲਸ਼ਾਂ ਵੀ ਕਰਦਾ ਤੇ ਪਿੱਛੇ ਮੇਰੀ ਦੁਕਾਨ 'ਚ ਬੈਠਾ ਜਦੋਂ ਮੈਨੂੰ ਕਹਿੰਦਾ, ਤੂੰ ਬੂਟ ਬਾਟ ਪਾਲਸ਼ ਕਰਾਉਂਦਾ ਹੀ ਨਹੀਂ। ਮੈਂ ਕਿਹਾ ਵੀ ਹੁਣ ਸਾਈਨਰ ਚੱਲ ਪਏ ਤੇ ਤਾਂ ਕਰਕੇ ਉਹ ਹੋ ਗਿਆ। ਤੇ ਕਿ ਇਹਨਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਆਪਾਂ, ਜਿਵੇਂ ਜਿਵੇਂ ਇਸ ਤਰ੍ਹਾਂ ਦੇ ਜਿਹੜੇ ਕੰਮ ਵਾਲੇ ਬੰਦੇ ਆ। ਇਹ ਮੇਰੇ ਪਿੰਡ ਦੇ ਨਾਲ ਮੇਰੀ 35 ਕੁ ਸਾਲ ਉਮਰ ਹੋ ਗਈ ਹੈ ਤੇ ਅੱਜ ਤੱਕ ਜੁੜਿਆ ਹੋਇਆ। ਮੈਂ ਛੋਟਾ ਜਿਹਾ ਹੁੰਦਾ ਦੇਖਦਾ ਇਹਨੂੰ, ਉਦੋਂ ਦਾ ਹੀ ਆਉਂਦਾ ਤੇ ਮੇਰੇ ਪਿੰਡ ਨਾਲ ਇਹਨਾਂ ਦਾ ਪਿਆਰ ਹੀ ਹੈ। ਤੇ ਦੱਸੂਗਾ ਤੁਹਾਨੂੰ ਬਾਈ ਰਾਜੂ। ਰਾਜੂ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੇਮੇ ਪਿੰਡ ਨਾਲ?
ਸੇਮੇ ਪਿੰਡ 'ਚ 42 43 ਸਾਲ ਹੋ ਗਏ।
42 43 ਸਾਲ।
ਹਾਂ, ਤੇ ਕਿਸੇ ਪੱਖੋਂ ਵੀ ਆਪਾਂ ਲਾਂਭਾ ਨਹੀਂ ਖੱਟਿਆ ਹੈ ਤੇ ਗਰੀਬੀ ਤੌਰ ਤੇ ਰਹੇ ਤੇ ਵਧੀਆ ਆਪਾਂ ਨੂੰ ਸਹਿਯੋਗ ਦਿੱਤਾ ਪਿੰਡ ਨੇ, ਸੇਮੇ ਨੇ, ਠੀਕ ਨੇ ਗੱਲ। ਸਾਰੇ ਭੈਣ ਭਾਈਆਂ ਪ੍ਰੇਮ ਹੈ। ਹਰ ਘਰ ਘਰ ਮੇਰੀ ਰੋਟੀ ਹੈ, ਘਰ ਘਰ ਜਿੱਥੇ ਮਰਜ਼ੀ ਖਾ ਕੇ ਮੈਂ ਬਹਿ ਕੇ ਖਾ ਸਕਦਾ ਰੋਟੀ, ਜਿਹਦੇ ਮਰਜ਼ੀ ਘਰੇ ਜਾ ਸਕਦਾ। ਹਰ ਇੱਕ ਮਤਲਬ ਕਿ ਬੁੜੀ ਕੁੜੀ ਨਾਲ, ਮੁੰਡੇ ਨਾਲ, ਬੁੜੇ ਨਾਲ, ਸਭ ਨਾਲ ਮੇਰਾ ਪਿਆਰ ਹੈ ਤੇ ਮੈਨੂੰ ਸਹਿਯੋਗ ਦਿੱਤਾ ਹੈ ਇੰਨਾ ਮੁੰਡੇ ਪਿੰਡ ਨੇ, ਚਾਚਾ ਹੈ ਮੈਨੂੰ ਪਿੰਡ ਨੇ।
ਕਿਵੇਂ ਜੇ ਮਹਿਸੂਸ ਹੁੰਦਾ ਵੀ ਆਪਦਾ ਪਿੰਡ ਹੀ ਹੈ ਇਹ?
ਆਪਦਾ ਪਿੰਡ ਜਮਾ ਜਮਾ, ਘਰ ਮੇਰਾ ਜਮਾ ਘਰ। ਹੋਰ ਸਗੋਂ ਮੇਰਾ ਉਹ ਆਪਦਾ ਪਰਿਵਾਰ ਨਹੀਂ, ਇਹ ਮੇਰਾ ਪਰਿਵਾਰ ਹੈ। ਜਿੱਥੇ ਮਰਜ਼ੀ ਮਿਲ ਕੇ ਮੈਂ ਕੋਈ ਮਿਲ ਕੇ ਹਨੇਰੇ ਸਵੇਰੇ, ਰਾਤ ਨੂੰ, ਦਿਨੇ, ਜਿਵੇਂ ਮਰਜ਼ੀ ਜਾ ਸਕਦਾ, ਜਿਵੇਂ ਮਰਜ਼ੀ ਪੈ ਸਕਦਾ, ਬਹਿ ਸਕਦਾ, ਉੱਠ ਸਕਦਾ, ਮੈਨੂੰ ਕੋਈ ਮਿਲ ਕੇ ਉਹ ਨਹੀਂ।
ਦੋਸਤੋ, ਆ ਹੁੰਦੀ ਹੈ ਸਾਂਝ ਪਿੰਡਾਂ ਦੇ ਨਾਲ ਕੰਮ ਕਰਨ ਵਾਲਿਆਂ ਦੀ।
ਫਿਰ ਮੇਰਾ ਮੁੰਡਾ ਬਿਮਾਰ ਰਿਹਾ ਸਾਲ ਭਰ, ਪਿੰਡ ਨੇ ਮੈਨੂੰ ਆਪਣਾ 5 ਲੱਖਾਂ ਨੂੰ ਇਕੱਠਾ ਕਰਕੇ ਦਿੱਤਾ ਤੇ ਅਜੇ ਵੀ ਮਿਲ ਕੇ ਮੈਨੂੰ ਪੂਰਾ ਸਹਿਯੋਗ ਦਿੱਤਾ ਉਹਨਾਂ ਨੇ। ਮਿਲ ਕੇ ਭੋਗ ਤੇ ਵੀ ਅੱਪੜੇ ਆ, ਭੋਗ ਤੇ ਮੈਨੂੰ ਸਹਿਯੋਗ ਦਿੱਤਾ, ਮਦਦ ਵੀ ਕਰੀ ਹੈ ਮੇਰੀ ਤੇ ਅਜੇ ਤੱਕ ਵੀ ਮਿਲ ਕੇ ਮੇਰਾ ਦੁੱਖ ਸੁੱਖ ਪੂਰਾ ਪੁੱਛਦੇ ਆ, ਐ ਨਹੀਂ ਭੈਣ ਭਾਈਆਂ ਵਾਂਗੂ।
ਆਹ ਹੁੰਦੀ ਹੈ ਸਾਂਝ ਪਿੰਡਾਂ ਦੇ ਨਾਲ। ਤੇ ਇਹ ਕਹਿੰਦਾ ਵੀ ਮੇਰਾ ਜੀਅ ਨਹੀਂ ਲੱਗਦਾ ਜਦੋਂ ਮੈਂ ਪਿੰਡ 'ਚ ਗੇੜਾ ਨਹੀਂ ਲਾ ਕੇ ਜਾਂਦਾ। ਚਲੋ ਜਿਹੜਾ ਕੰਮ ਆ ਉਹ ਤਾਂ ਆਪਦਾ ਹੈਗਾ ਹੀ ਹੈਗਾ। ਕਹਿੰਦਾ ਜਦੋਂ ਮੈਂ ਪਿੰਡ ਦੇ ਵਿੱਚ ਪਿੰਡਾਂ ਦੇ ਲੋਕਾਂ ਦੇ ਨਾਲ ਵਿਚਰਦਾ ਨਹੀਂ, ਆਉਂਦਾ ਨਹੀਂ, ਤਾਂ ਮੇਰਾ ਜੀਅ ਨਹੀਂ ਲੱਗਦਾ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਬਹੁਤ ਪੁਰਾਣੇ ਵੀਰ ਜੁੜੇ ਹੋਏ ਆ ਤੇ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।